ਕੀ ਦੇਣ ਹੈ ਗੁਰੂ ਅਮਰਦਾਸ ਜੀ ਦੀ, ਜਿੱਥੇ ਸਾਡੀ ਕੌਮ ਦੇ ਨਾਲ ਨਾਲ ਭਾਂਤ ਭਾਂਤ ਦੇ ਲੰਗਰ ਲਾਏ ਜਾ ਰਹੇ ਨੇ, ਜਿੱਥੇ ਕੁਝ ਲੰਗਰ ਐਸੇ ਜਿਹੜੇ ਲੰਗਰ ਵਿੱਚ ਲੰਗਰ ਖਵਾਉਂਦੇ ਨਹੀਂ ਹੈ, ਪਰ ਉੱਥੇ ਪ੍ਰਚਾਰਕ ਵੀਰਾਂ ਨੇ, ਮਾਝੇ ਦੇ ਪ੍ਰਚਾਰਕ ਵੀਰਾਂ ਨੇ, ਨੌਜਵਾਨਾਂ ਨੇ ਇੱਕ ਤਹੱਈਆ ਕੀਤਾ, ਆਓ ਆਪਾਂ ਗੁਰੂ ਅਮਰਦਾਸ ਦਾ ਇਤਿਹਾਸ ਵੀ ਲੋਕਾਂ ਤੱਕ ਪਹੁੰਚਾਈਏ। ਇਹ ਇੱਕ ਪੈਂਪਲੇਟ ਛੋਟਾ ਜਿਹਾ ਹੀ ਹੈ, ਪਰ ਇਹਦੇ ਵਿੱਚ ਗੁਰੂ ਅਮਰਦਾਸ ਦੀਆਂ ਕੁਝ ਸਿੱਖਿਆਵਾਂ, ਇਤਿਹਾਸ ਲਿਖਿਆ ਹੋਇਆ ਹੈ, ਤਾਂ ਕਿ ਅਸੀਂ ਸ਼ਤਾਬਦੀ ਮਨਾਉਂਦੇ ਮਨਾਉਂਦੇ ਨਾਲ ਇਹ ਵੀ ਪੜ੍ਹੀਏ, ਪਤਾ ਲੱਗੇ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹੜੇ ਵੱਡੇ ਕਾਰਨਾਮੇ ਕੀਤੇ ਸਨ, ਕਿਹੜਾ ਇਤਿਹਾਸ ਸਿਰਜਿਆ ਸੀ।
ਲੰਗਰ, ਪੀਜ਼ੇ ਦੇ ਲੰਗਰ ਚੱਲ ਰਹੇ ਨੇ, ਬਰਗਰ ਦੇ ਲੰਗਰ ਚੱਲ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਕਿ ਗੁਰੂ ਸਾਹਿਬ ਨੇ ਸਾਨੂੰ ਸਾਦਾ ਖਾਣਾ, ਪੰਗਤ ਦੀ ਰਸਮ ਹੀ ਖਤਮ ਹੋ ਗਈ?
ਅਸੀਂ ਉਪਰਾਲਾ ਕੀਤਾ ਵੀ ਆਪਣੇ ਵੱਲੋਂ ਕੁਝ ਤਿਲ ਫੁੱਲ ਜਿਹੜਾ ਵਾ ਕੋਈ 20,000 ਦੀ ਗਿਣਤੀ ਵਿੱਚ ਸੰਖੇਪ ਰੂਪ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਛਪਵਾ ਕੇ ਤੇ ਕੁਝ ਜਿਹੜੀਆਂ ਗੁਰੂ ਜੀ ਦੀਆਂ ਸਿੱਖਿਆਵਾਂ, ਜੀਵਨ ਤੇ ਸਿੱਖਿਆਵਾਂ ਛਪਵਾ ਕੇ ਉਹ ਅਸੀਂ ਸੰਗਤਾਂ 'ਚ ਵੰਡਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਸਾਡੀ ਟੀਮ ਦੇ ਇੱਥੇ 20 ਕੁ ਮੈਂਬਰ ਜਿਹੜੇ ਪਹੁੰਚੇ ਆ, ਜਿਹੜੇ ਮੇਲੇ ਵਿੱਚ ਵੱਖ-ਵੱਖ ਥਾਵਾਂ ਤੇ, ਵੱਖ-ਵੱਖ ਚੌਂਕਾਂ ਤੇ ਇਹ ਲਿਟਰੇਚਰ ਵੰਡਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਸਾਨੂੰ ਬਦਲ ਦੇਣਾ ਚਾਹੀਦਾ ਵਾ।
ਸਮੁੱਚੇ ਵੀਰਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿੱਥੇ ਬਾਕੀ ਲੰਗਰ ਲਾਏ ਗਏ ਆ ਨਾ, ਉਹਦੇ ਵਿੱਚ ਇਹ ਇੱਕ ਗਿਆਨ ਦਾ ਲੰਗਰ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਨਾਲ ਸੰਬੰਧਿਤ ਇਹ ਵੀ ਲੰਗਰ ਜਿਹੜਾ ਇਹ ਜ਼ਰੂਰੀ ਆ।
ਸਾਡੇ ਨੌਜਵਾਨਾਂ ਨੂੰ ਪਤਾ ਲੱਗੇ, ਕਿਤੇ ਐਸਾ ਨਾ ਹੋਵੇ ਵੀ ਇਹ ਸ਼ਤਾਬਦੀ ਇਕੱਲੀ ਲੰਗਰਾਂ ਤੱਕ ਹੀ ਰਹਿ ਜੇ।
ਧਰਤੀ ਤੋਂ ਆਪਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਇੱਥੇ ਕੁਝ ਨੌਜਵਾਨ ਨੇ, ਸਿੱਖ ਪ੍ਰਚਾਰਕ ਨੇ, ਜੋ ਧੰਨ ਗੁਰੂ ਅਮਰਦਾਸ ਜੀ ਪਾਤਸ਼ਾਹ ਦਾ ਇਤਿਹਾਸ ਛਪਾ ਕੇ ਤੇ ਫ੍ਰੀ ਕਾਪੀਆਂ ਜਿਹੜੀਆਂ ਵਾ ਉਹ ਵੰਡ ਰਹੇ ਨੇ। ਆਪਾਂ ਗੱਲਬਾਤ ਕਰਦੇ ਨੇ ਭਾਈ ਦਿਲਬਾਗ ਸਿੰਘ ਜੀ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨੇੜੇ ਆ ਜਾਓ ਜੀ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਪਿਆਰਿਓ।
ਕੀ ਵੰਡ ਰਹੇ ਹੋ ਜੀ ਅੱਜ?
ਵੇਖੋ ਜੀ, ਜਿੱਥੇ ਗੁਰੂ ਅਮਰਦਾਸ ਪਾਤਸ਼ਾਹ ਦਾ 450 ਸਾਲਾ ਸ਼ਤਾਬਦੀ ਪੁਰਬ ਮਨਾਇਆ ਜਾ ਰਿਹਾ ਹੈ, ਜਿੱਥੇ ਸਾਡੀ ਕੌਮ ਦੇ ਨਾਲ ਨਾਲ ਭਾਂਤ ਭਾਂਤ ਦੇ ਲੰਗਰ ਲਾਏ ਜਾ ਰਹੇ ਨੇ, ਜਿੱਥੇ ਕੁਝ ਲੰਗਰ ਐਸੇ ਜਿਹੜੇ ਲੰਗਰ ਵਿੱਚ ਲੰਗਰ ਖਵਾਉਂਦੇ ਨਹੀਂ ਹੈ, ਪਰ ਉੱਥੇ ਪ੍ਰਚਾਰਕ ਵੀਰਾਂ ਨੇ, ਮਾਝੇ ਦੇ ਪ੍ਰਚਾਰਕ ਵੀਰਾਂ ਨੇ, ਨੌਜਵਾਨਾਂ ਨੇ ਇੱਕ ਤਹੱਈਆ ਕੀਤਾ, ਆਓ ਆਪਾਂ ਗੁਰੂ ਅਮਰਦਾਸ ਦਾ ਇਤਿਹਾਸ ਵੀ ਲੋਕਾਂ ਤੱਕ ਪਹੁੰਚਾਈਏ। ਇਹ ਇੱਕ ਪੈਂਪਲੇਟ ਛੋਟਾ ਜਿਹਾ ਹੀ ਹੈ, ਪਰ ਇਹਦੇ ਵਿੱਚ ਗੁਰੂ ਅਮਰਦਾਸ ਦੀਆਂ ਕੁਝ ਸਿੱਖਿਆਵਾਂ, ਇਤਿਹਾਸ ਲਿਖਿਆ ਹੋਇਆ ਹੈ, ਤਾਂ ਕਿ ਅਸੀਂ ਸ਼ਤਾਬਦੀ ਮਨਾਉਂਦੇ ਮਨਾਉਂਦੇ ਨਾਲ ਇਹ ਵੀ ਪੜ੍ਹੀਏ, ਪਤਾ ਲੱਗੇ ਵੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹੜੇ ਵੱਡੇ ਕਾਰਨਾਮੇ ਕੀਤੇ ਸਨ, ਕਿਹੜਾ ਇਤਿਹਾਸ ਸਿਰਜਿਆ ਸੀ, ਕੀ ਦੇਣ ਹੈ ਗੁਰੂ ਅਮਰਦਾਸ ਜੀ ਦੀ, ਸਾਡੇ ਨੌਜਵਾਨਾਂ ਨੂੰ ਪਤਾ ਲੱਗੇ। ਕਿਤੇ ਐਸਾ ਨਾ ਹੋਵੇ ਵੀ ਇਹ ਸ਼ਤਾਬਦੀ ਇਕੱਲੀ ਲੰਗਰਾਂ ਤੱਕ ਹੀ ਰਹਿ ਜੇ। ਲੋਕਾਂ ਨੂੰ ਪੀਜੇ ਦਾ ਲੰਗਰ ਬੜਾ ਯਾਦ ਹੈ। ਤੁਸੀਂ ਵੇਖਿਆ ਹੋਊਗਾ, ਸ਼ਤਾਬਦੀ ਦਾ ਸਭ ਤੋਂ ਵੱਡਾ ਮੇਨ ਮਕਸਦ ਹੈ ਪੀਜ਼ਾ, ਵੀ ਪੀਜ਼ੇ ਦਾ ਲੰਗਰ ਲੱਗਾ ਹੈ। ਬਾਕੀ ਗੱਲਾਂ ਸਾਰੀਆਂ ਬਾਅਦ ਚੋਂ, ਬਾਕੀ ਸਾਰੀਆਂ ਗੱਲਾਂ ਬਾਅਦ ਚੋਂ ਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਕੌਮ ਨੂੰ ਨਾਲ ਨਾਲ ਇਹ ਵੀ ਪਤਾ ਲੱਗੇ ਵੀ ਜਿਹਦੇ ਗੁਰੂ ਦਾ 450 ਸਾਲਾ ਮਨਾਇਆ ਗਿਆ ਹੈ, ਉਸ ਗੁਰੂ ਦਾ ਸਾਨੂੰ ਦੇਣ ਕੀ ਹੈ। ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਚਾਰ ਵੱਡੇ ਪਰਉਪਕਾਰ ਕੀਤੇ ਹੈ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਨੇ ਸਤੀ ਪ੍ਰਥਾ ਬੰਦ ਕਰਾਈ, ਜਿਹੜੀ ਬਹੁਤ ਵੱਡੀ ਇੱਕ ਔਰਤ ਉੱਤੇ ਜ਼ੁਲਮ ਹੁੰਦਾ ਸੀ।
ਜਿਉਂਦੇ ਜੀ ਪਤਨੀ ਨੂੰ ਸਾੜਿਆ ਜਾਂਦਾ ਸੀ ਪਤੀ ਦੇ ਨਾਲ, ਉਹ ਪ੍ਰਥਾ ਬੰਦ ਕਰਾਈ। ਘੁੰਡ ਦੀ ਪ੍ਰਥਾ ਬੰਦ ਕਰਾਈ ਵੀ ਜਿੱਥੇ ਗੁਲਾਮੀ ਦੇ ਵਿੱਚ ਔਰਤ ਨੂੰ ਰੱਖਿਆ ਜਾਂਦਾ ਸੀ। ਉੱਥੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਵੱਡੀਆਂ ਸਿੱਖਿਆਵਾਂ ਦੇ ਕੇ ਬਾਉਲੀ ਸਾਹਿਬ ਬਣਾਉਣਾ, ਇੱਥੇ ਰੋਗੀਆਂ ਦੇ ਰੋਗ ਦੂਰ ਕਰਨ ਵਾਸਤੇ ਭਾਈ ਲਾਲੂ ਜੀ ਵਰਗੇ ਨੂੰ ਵੈਦ ਨੂੰ ਬੁਲਾ ਕੇ ਲਿਆਉਣਾ। ਇਸ ਸਥਾਨ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਬੇਅੰਤ ਬਖਸ਼ਿਸ਼ਾਂ ਕਰਕੇ ਇਸ ਨਗਰ ਨੂੰ ਵਸਾਉਣਾ ਕੀਤਾ। ਤੇ ਆਓ ਅਸੀਂ ਇੱਕ ਕੌਮ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ, ਸਾਡੀ ਕੌਮ ਇਕੱਲੇ ਬਾਹਰਲੇ ਲੰਗਰਾਂ ਤੱਕ ਸੀਮਤ ਨਾ ਰਵੇ, ਇਹ ਲੰਗਰ ਵੀ ਜ਼ਰੂਰੀ ਹੈ, ਕਿਉਂਕਿ ਦੋਵੇਂ ਲੰਗਰਾਂ ਦੀ ਗੱਲ ਹੈ, ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ। ਲੰਗਰ ਵੀ ਲਾਉਣਾ ਹੈ ਤੇ ਨਾਲ ਨਾਲ ਸ਼ਬਦ ਗੁਰੂ ਦੇ ਲੰਗਰ ਦੀ ਵੀ ਗੱਲ ਕਰਨੀ ਹੈ। ਮੇਰੇ ਨਾਲ ਵੀਰ ਅਮਰਜੀਤ ਸਿੰਘ ਉਹ ਵੀ ਹਾਜ਼ਰ ਨੇ ਤੇ ਅਸੀਂ ਸਾਰੇ ਵੀਰ ਚੱਲ ਕੇ ਕੰਮ ਕਰਾਂਗੇ।
ਜੀ ਜੀ ਭਾਈ ਜੀ, ਕਿਵੇਂ ਦੇਖਦੇ ਹੋ ਵੀਰ ਜੀ, ਲੰਗਰਾਂ ਦੀ ਵੀ ਗੱਲ ਕਰ ਰਹੇ ਹੋ ਵੀ ਲੰਗਰ ਪੀਜ਼ੇ ਦੇ ਲੰਗਰ ਚੱਲ ਰਹੇ ਨੇ, ਬਰਗਰ ਦੇ ਲੰਗਰ ਚੱਲ ਰਹੇ ਨੇ, ਤੁਸੀਂ ਕਿਵੇਂ ਦੇਖਦੇ ਹੋ ਕਿ ਗੁਰੂ ਸਾਹਿਬ ਨੇ ਸਾਨੂੰ ਸਾਦਾ ਖਾਣਾ, ਪੰਗਤ ਦੀ ਰਸਮ ਹੀ ਖਤਮ ਹੋ ਗਈ?
ਅਸਲ ਦੇ ਵਿੱਚ ਇਹ ਨਾ ਧਰਮ ਦਾ ਜਿਹੜਾ ਮੁੱਦਾ ਮਸਲਾ ਵਾ, ਇਹ ਨਾ ਭਾਵਨਾ ਦਾ ਵਿਸ਼ਾ ਹੁੰਦਾ ਤੇ ਭਾਵਨਾ ਦੇ ਵਹਿਣ ਵਿੱਚ, ਗੁਰੂ ਸਾਹਿਬ ਦੀ ਸੇਵਾ ਦੇ ਵਹਿਣ ਦੇ ਵਿੱਚ ਇਹ ਬਹੁਤ ਕੁਝ ਸ਼ੁਰੂ ਹੋ ਗਿਆ ਵਾ। ਵੈਸੇ ਤਾਂ ਸਿੱਖ ਧਰਮ ਦੇ ਵਿੱਚ ਜਿਹੜੇ ਪੌਸ਼ਟਿਕ ਲੰਗਰ ਇੱਥੇ ਨੇੜੇ ਹੀ ਖਡੂਰ ਸਾਹਿਬ ਦੀ ਧਰਤੀ ਤੇ ਮਾਤਾ ਖੀਵੀ ਜੀ ਨੇ ਜਿਹੜਾ ਦੇਸੀ ਘਿਓ ਦੀ ਖੀਰ ਉਹਦਾ ਲੰਗਰ ਦਿੱਤਾ, ਇੱਥੋਂ ਤੱਕ ਦਸਵੇਂ ਪਾਤਸ਼ਾਹ ਤੱਕ ਵੀ ਸਰਬਲੋਹ ਦੇ ਭਾਂਡੇ ਵੀ ਜਿਹੜਾ ਉਹ ਭੋਜਨ ਸਿੱਖਾਂ ਨੂੰ ਦਿੱਤਾ ਜਾਵੇ ਜਿਹਦੇ ਨਾਲ ਤੰਦਰੁਸਤੀ ਆਵੇ।
ਨਾਲ ਹੋ ਜਾਓ, ਨਾਲ ਹੋ ਜਾਓ। ਹਾਂ ਹਾਂ ਜੀ ਬਿਲਕੁਲ
ਪਰ ਇਹ ਆ ਵੀ ਭਾਵਨਾ 'ਚ ਬਹਿ ਕੇ ਜਾਂ ਭਾਵਨਾ ਦਾ ਕਰਕੇ ਲੰਗਰਾਂ ਦੀ ਸੇਵਾ ਜਿਹੜੀ ਗੁਰੂ ਘਰ ਦੀ ਕੀਤੀ ਜਾਂਦੀ ਆ, ਠੀਕ ਆ, ਪਰ ਮੈਂ ਸਮਝਦਾ ਵੀ ਉਹਨੂੰ ਸਿਰਫ ਇੰਟਰਨੈਟ ਤੇ ਉਹਦੀ ਗੱਲ ਕਰਨ ਦੀ ਬਜਾਏ ਜਾਂ ਮੰਨ ਲਓ ਸਿਰਫ ਫੇਸਬੁੱਕ ਤੇ ਲਿਖਣ ਦੀ ਬਜਾਏ ਅਸੀਂ ਉਪਰਾਲਾ ਕੀਤਾ ਵੀ ਆਪਣੇ ਵੱਲੋਂ ਕੁਝ ਤਿਲ ਫੁੱਲ ਜਿਹੜਾ ਵਾ ਕੋਈ 20,000 ਦੀ ਗਿਣਤੀ ਵਿੱਚ ਸੰਖੇਪ ਰੂਪ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੀਵਨ ਛਪਵਾ ਕੇ ਤੇ ਕੁਝ ਜਿਹੜੀਆਂ ਗੁਰੂ ਜੀ ਦੀਆਂ ਸਿੱਖਿਆਵਾਂ, ਜੀਵਨ ਤੇ ਸਿੱਖਿਆਵਾਂ ਛਪਵਾ ਕੇ ਉਹ ਅਸੀਂ ਸੰਗਤਾਂ 'ਚ ਵੰਡਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ
ਸੋ ਸਾਡੀ ਟੀਮ ਦੇ ਇੱਥੇ 20 ਕੁ ਮੈਂਬਰ ਜਿਹੜੇ ਪਹੁੰਚੇ ਆ, ਜਿਹੜੇ ਮੇਲੇ ਵਿੱਚ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਚੌਂਕਾਂ ਤੇ ਇਹ ਲਿਟਰੇਚਰ ਵੰਡਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਸਾਨੂੰ ਬਦਲ ਦੇਣਾ ਚਾਹੀਦਾ ਵਾ। ਜਿਹੜੇ ਲੰਗਰ ਲਾਉਂਦੇ ਉਹਨਾਂ ਦੀ ਭਾਵਨਾ ਵੀ ਮੁਬਾਰਕ ਆ, ਪਰ ਉਹਦੇ ਨਾਲ ਨਾਲ ਮਹਾਰਾਜ ਦਾ ਜੀਵਨ ਛਪਾ ਕੇ ਵੰਡਣਾ ਚਾਹੀਦਾ।
ਲੱਗਦਾ ਤੁਹਾਨੂੰ ਵੀ ਇਹਦਾ ਫਾਇਦਾ ਹੋਊ ਆਪਾਂ ਨੂੰ?
ਬਿਲਕੁਲ ਹੋਊਗਾ ਜੀ। ਅਸੀਂ ਬਹੁਤ ਜੋੜ ਮੇਲਿਆਂ ਤੇ ਇਹਨੂੰ ਅਸੀਂ ਨਾਂ ਦਿੱਤਾ ਜੀ ਗਿਆਨ ਦਾ ਲੰਗਰ, ਤੇ ਬਹੁਤ ਨੌਜਵਾਨ ਵੀਰ ਭੈਣਾਂ ਆਪ ਵੀ ਸਾਡੇ ਤੋਂ ਕਿਤਾਬਾਂ ਲੈ ਕੇ ਜਾਂਦੇ ਆ, ਬਾਅਦ ਵਿੱਚ ਫੋਨ ਵੀ ਕਰਦੇ ਆ। ਭਾਵੇਂ ਇੰਟਰਨੈਟ ਦਾ ਜ਼ਮਾਨਾ, ਪਰ ਫਿਰ ਵੀ ਕਿਤਾਬਾਂ ਪੜ੍ਹਨ ਦਾ ਇੱਕ ਆਪਣਾ ਸਕੂਨ ਆ।
ਸੋ ਸੰਗਤ ਜੀ, ਇਹ ਲੰਗਰ ਵੀ ਬਹੁਤ ਜ਼ਰੂਰੀ ਹੈ ਜਿੱਥੇ ਪੀਜ਼ਾ ਬਰਗਰ ਦੇ ਲੰਗਰ ਚੱਲ ਰਹੇ ਨੇ। ਸਾਡੇ ਨਾਲ ਵੀਰ ਧੁੰਨ ਸਾਹਿਬ ਜੀ ਜੁੜ ਰਹੇ ਨੇ, ਗੁਰਵਿੰਦਰ ਸਿੰਘ ਧੁੰਨ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਆ ਜੀ ਗੁਰੂ ਸਾਹਿਬ ਦੀ ਸ਼ਤਾਬਦੀ ਵਾਲੇ ਦਿਨ?
ਦੇਖੋ ਜੀ, ਗੁਰੂ ਪਾਤਸ਼ਾਹ ਨੇ ਬੜੀ ਅਪਾਰ ਰਹਿਮਤ ਬਖਸ਼ਿਸ਼ ਕੀਤੀ ਆ।
ਤੇ ਸਾਡੇ ਸਮੁੱਚੇ ਵੀਰਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿੱਥੇ ਬਾਕੀ ਲੰਗਰ ਲਾਏ ਗਏ ਆ ਨਾ, ਉਹਦੇ ਵਿੱਚ ਇਹ ਇੱਕ ਗਿਆਨ ਦਾ ਲੰਗਰ ਗੁਰੂ ਪਾਤਸ਼ਾਹ ਜੀ ਦੇ ਇਤਿਹਾਸ ਨਾਲ ਸੰਬੰਧਿਤ ਇਹ ਵੀ ਲੰਗਰ ਜਿਹੜਾ ਇਹ ਜ਼ਰੂਰੀ ਆ, ਕਿਉਂਕਿ ਜਿੱਥੇ ਬਾਕੀ ਲੰਗਰ ਕੇਵਲ ਸਿਰਫ ਇੱਕ ਤਨ ਦੀ ਖੁਰਾਕ ਹੈ, ਪਰ ਇਹ ਮਨ ਦੀ ਜਿਹੜੀ ਖੁਰਾਕ ਹੈ ਨਾ, ਇਹ ਵੀ ਨਾਲ ਸਾਨੂੰ ਇਹਦੇ ਬਾਰੇ ਵੀ ਥੋੜੇ ਬਹੁਤੇ ਜਿਹੜੀ ਕੋਸ਼ਿਸ਼ ਆ ਇਹ ਕਰਨੀ ਚਾਹੀਦੀ ਹੈ। ਬਾਕੀ
ਸੰਗਤਾਂ ਦਾ ਕਿੱਦਾਂ ਦਾ ਸਹਿਯੋਗ ਮਿਲ ਰਿਹਾ?
ਹਾਂਜੀ, ਇਸ ਪ੍ਰਤੀ ਜੀ ਬਹੁਤ ਵਧੀਆ ਸੰਯੋਗ ਆ।
ਆਓ ਦਿਓ ਪਰੇ।
ਸੁਭਾਗੀ ਗੱਲ ਆ ਜੀ, ਸੰਗਤ ਜਿਹੜੀ ਆ ਤੁਸੀਂ ਜਿੱਥੇ ਵੀ ਚੱਲ ਜਾਓ ਨਾ, ਸਾਰੀ ਬਰਾਬਰ ਇੱਕੋ ਹੀ ਤਰ੍ਹਾਂ ਮਿਲਦੀ ਨਹੀਂ ਹੁੰਦੀ, ਪਰ ਫਿਰ ਵੀ ਸਾਨੂੰ ਨਾ ਬਹੁਤ ਵਧੀਆ ਜਿਹੜਾ ਇਸ ਪ੍ਰਤੀ ਸੰਗਤ ਦਾ, ਨੌਜਵਾਨ ਬੱਚਿਆਂ ਦਾ, ਭੈਣਾਂ ਦਾ, ਧੀਆਂ ਦਾ ਬਹੁਤ ਵਧੀਆ ਜਿਹੜਾ ਵੀਰਾਂ ਦਾ ਜਿਹੜਾ ਸਹਿਯੋਗ ਉਹ ਮਿਲ ਰਿਹਾ ਵਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਓਕੇ ਜੀ, ਧੰਨਵਾਦ।
ਸੋ ਜਿੱਥੇ ਦੂਜੇ ਲੰਗਰ ਵਰਤਾਏ ਜਾ ਰਹੇ ਨੇ, ਇਹ ਗਿਆਨ ਦਾ ਲੰਗਰ ਜਿਹੜਾ ਇਹ ਵੀ ਬਹੁਤ ਜ਼ਰੂਰੀ ਹੈ ਸੰਗਤ ਜੀ। ਸੋ ਗੁਰੂ ਸਾਹਿਬ ਦੇ ਅੱਜ ਸ਼ਤਾਬਦੀ ਦਾ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ, ਵੱਖ-ਵੱਖ ਲੋਕਾਂ ਦੀਆਂ ਭਾਵਨਾ, ਵੱਖ-ਵੱਖ ਤਰੀਕਿਆਂ ਲੋਕਾਂ ਦੇ ਸਿੱਖੀ ਦਾ ਪ੍ਰਚਾਰ ਕਰਨ ਦਾ ਇਹੀ ਸਾਡਾ ਮੋਟਿਵ, ਮਕਸਦ ਜਿਹੜਾ ਸਾਡਾ ਇਹੀ ਹੋਣਾ ਚਾਹੀਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ।